ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਰਹੇ ਹੋ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ Jivan Bani ਦੇ ਭਾਗ ਇੱਕ। ਹੁਣ ਤੁਸੀਂ ਸੁਣੋ ਭਾਗ ਦੂਜਾ। ਰਾਜੇ ਜੈ ਸਿੰਘ ਨੇ ਜਾ ਕੇ ਪਾਤਸ਼ਾਹ ਨੂੰ ਖਬਰ ਦੇਣੀ। ਰਾਜਾ ਜੈ ਸਿੰਘ ਗੁਰੂ ਜੀ ਦੀ ਹਾਜ਼ਰੀ ਭਰ ਕੇ ਆਗਿਆ ਲੈ ਕੇ ਪਾਤਸ਼ਾਹ ਦੀ ਕਚਹਿਰੀ ਵਿੱਚ ਗਿਆ। ਜਾ ਕੇ ਪਾਤਸ਼ਾਹ ਨੂੰ ਪਤਾ ਦਿੱਤਾ, ਸ੍ਰੀ ਗੁਰੂ ਹਰਕ੍ਰਿਸ਼ਨ ਜੀ ਸ਼ਾਂਤੀ ਸਰੂਪ ਦਿੱਲੀ ਵਿੱਚ ਆ ਗਏ ਹਨ, ਜਿਨ੍ਹਾਂ ਨੇ ਆਣ ਕੇ ਸਾਰੀ ਦਿੱਲੀ ਦੇ ਦੁੱਖ ਨੂੰ ਦੂਰ ਕਰ ਦਿੱਤਾ ਹੈ। ਪਾਤਸ਼ਾਹ ਨੇ ਪੁੱਛਿਆ, ਉਹ ਕਿਸ ਤਰ੍ਹਾਂ? ਰਾਜਾ ਨੇ ਦੱਸਿਆ ਕਿ ਅੱਜ ਦਿਨ ਚੜ੍ਹਦੇ ਨਾਲ ਹੀ ਦਿੱਲੀ ਦੀ ਸੰਗਤ ਨੇ ਆਪੋ ਆਪਣਿਆਂ ਬਿਮਾਰਾਂ ਦੇ ਮੰਜੇ ਚੁੱਕ ਕੇ ਗੁਰੂ ਜੀ ਦੇ ਤੰਬੂ ਦੇ ਅੱਗੇ ਮੈਦਾਨ ਵਿੱਚ ਲਿਆ ਰੱਖੇ, ਜੋ ਸੈਂਕੜਿਆਂ ਦੀ ਗਿਣਤੀ ਵਿੱਚ ਸਨ। ਗੁਰੂ ਜੀ ਨੇ ਬਾਹਰ ਨਿਕਲ ਕੇ ਕਿਰਪਾ ਭਰੀ ਨਿਗਾਹ ਫੇਰੀ। ਸਭ ਬਿਮਾਰ ਜਿਹੜੇ ਮੌਤ ਦੇ ਮੂੰਹ ਤੱਕ ਪਹੁੰਚੇ ਹੋਏ ਸਨ, ਰਾਜੀ ਬਾਜੀ ਹੋ ਕੇ ਮੰਜਿਆਂ ਤੋਂ ਉੱਠ ਕੇ ਗੁਰੂ ਜੀ ਦੀ ਚਰਨੀ ਆਣ ਪਏ। ਉਸ ਤੋਂ ਮਗਰੋਂ ਹੋਰ ਜੋ ਜਾਨੀ ਪੰਡਤ, ਮੁਸਲਮਾਨ, ਹੋਰ ਹੋਰ ਕੌਮਾਂ ਸਭ ਬਿਮਾਰਾਂ ਨੂੰ ਨਾਲ ਲੈ ਕੇ ਆ ਗਏ। ਉਹ ਵੀ ਰਾਜੀ ਹੋ ਕੇ ਗੁਰੂ ਜੀ ਦੇ ਦਾਸ ਬਣ ਕੇ ਗਏ। ਸਾਰਾ ਦਿਨ ਹੀ ਬਿਮਾਰੀ ਦੂਰ ਹੁੰਦੀ ਰਹੀ ਹੈ। ਫਿਰ ਰਾਜਾ ਨੇ ਜੋ ਆਪਣੇ ਵਜ਼ੀਰ ਪਾਸੋਂ ਗੱਲ ਸੁਣੀ ਸੀ, ਮੂਰਖ ਝੀਵਰ ਪਾਸੋਂ ਪੰਡਤ ਨਾਲ ਸ਼ਾਸਤਰ ਰਥ ਚਰਚਾ ਕਰਵਾਈ, ਉਹ ਵੀ ਪਾਤਸ਼ਾਹ ਨੂੰ ਸੁਣਾਈ। ਨਾਲ ਹੀ ਇਹ ਦੱਸਿਆ ਕਿ ਗੁਰੂ ਜੀ ਨੇ ਕਿਹਾ ਹੈ ਕਿ ਅਸਾਂ ਪਾਤਸ਼ਾਹ ਦੇ ਨਾਲ ਨਾ ਮਿਲਣਾ ਹੈ ਤੇ ਨਾ ਦਰਸ਼ਨ ਲੈਣਾ ਦੇਣਾ ਹੈ। ਪਾਤਸ਼ਾਹ ਨੇ ਅਮਰਾਵ ਦੇ ਹੱਥ ਭੇਟਾ ਭੇਜਣੀ। ਪਾਤਸ਼ਾਹ ਨੇ ਇੱਕ ਹਜ਼ਾਰ ਰੁਪਇਆ ਨਜ਼ਰਾਨਾ ਦੇ ਕੇ ਅਮਰਾਵ ਨੂੰ ਭੇਜਿਆ। ਨਾਲ ਹੀ ਅਰਜ਼ ਕਰਨ ਵਾਸਤੇ ਕਿਹਾ ਕਿ ਆਪ ਖਿਮਾ ਕਰੋ ਤੇ ਦੀਦਾਰ ਬਖਸ਼ੋ। ਅਮਰਾਵ ਨੂੰ ਨਾਲ ਲੈ ਕੇ ਰਾਜਾ ਜੈ ਸਿੰਘ ਗੁਰੂ ਜੀ ਦੇ ਡੇਰੇ ਆਇਆ। ਗੁਰੂ ਜੀ ਨੇ ਅਮਰਾਵ ਨੂੰ ਆਦਰ ਨਾਲ ਬੈਠਣ ਦੀ ਆਗਿਆ ਦਿੱਤੀ। ਅਮਰਾਵ ਨੇ ਭੇਟਾ ਅੱਗੇ ਰੱਖ ਕੇ ਸਲਾਮ ਕੀਤੀ, ਅਰਜ਼ ਕੀਤੀ, ਪਾਤਸ਼ਾਹ ਆਪ ਦੇ ਦੀਦਾਰ ਨੂੰ ਚਾਹੁੰਦਾ ਹੈ। ਗੁਰੂ ਜੀ ਬੋਲੇ, ਅਸੀਂ ਰਾਜਾ ਜੈ ਸਿੰਘ ਦੇ ਪ੍ਰੇਮ ਵਸ ਹੋਏ ਹੋਏ ਹਾਂ। ਪਾਤਸ਼ਾਹ ਨੂੰ ਨਾ ਹੀ ਦਰਸ਼ਨ ਦੇਣਾ ਹੈ ਤੇ ਨਾ ਹੀ ਲੈਣਾ ਹੈ। ਤੁਸੀਂ ਪਾਤਸ਼ਾਹ ਨੂੰ ਆਖੋ ਕਿ ਅਸਾਂ ਕਰਾਮਾਤਾਂ ਬੱਚਿਆਂ ਦੀਆਂ ਖੇਡਾਂ ਵਾਂਗਰ ਨਹੀਂ ਦੇਣੀਆਂ। ਕਰਾਮਾਤਾਂ ਦੇਣ ਵਾਸਤੇ ਤੁਹਾਡੇ ਪਾਸ ਸਾਡੇ ਵੱਡੇ ਭਰਾਤਾ ਜੀ ਨੂੰ ਭੇਜਿਆ ਹੋਇਆ ਹੈ। ਤੁਸੀਂ ਉਹਨਾਂ ਪਾਸੋਂ ਦੇਖੀ ਜਾਓ, ਉਹ ਤੁਹਾਨੂੰ ਪ੍ਰਸੰਨ ਰੱਖਣਗੇ। ਅਮਰਾਵ ਨੇ ਆਣ ਕੇ ਪਾਤਸ਼ਾਹ ਪਾਸ ਗੁਰੂ ਜੀ ਦੀ ਤਾਰੀਫ ਕਰਨੀ ਤੇ ਰਾਮ ਰਾਏ ਜੀ ਨੇ ਸਰਾਪ ਦੇ ਦੇਣਾ। ਅਮਰਾਵ ਸਲਾਮ ਕਰਕੇ ਪਾਤਸ਼ਾਹ ਪਾਸ ਆਇਆ। ਅੱਗੇ ਰਾਮ ਰਾਏ ਜੀ ਵੀ ਆ ਗਏ। ਅਮਰਾਵ ਨੇ ਆਣ ਕੇ ਪਹਿਲਾਂ ਗੁਰੂ ਜੀ ਦੇ ਸੁਭਾਅ ਦੀ ਗੰਭੀਰਤਾ ਦੀ ਬਹੁਤ ਤਾਰੀਫ ਕੀਤੀ। ਫਿਰ ਉਹਨਾਂ ਦੱਸਿਆ ਕਿ ਗੁਰੂ ਜੀ ਕਹਿੰਦੇ ਹਨ, ਅਸਾਂ ਪਾਤਸ਼ਾਹ ਨਾਲ ਮੇਲ ਨਹੀਂ ਕਰਨਾ। ਪਾਤਸ਼ਾਹ ਨੂੰ ਬਹੁਤੀਆਂ ਕਰਾਮਾਤਾਂ ਦੀ ਖਾਹਸ਼ ਹੈ ਜੋ ਸਾਡੇ ਵੱਡੇ ਭਰਾਤਾ ਜੀ ਉਹਨਾਂ ਦੇ ਪਾਸ ਹਨ, ਇਸ ਲਈ ਜਿਤਨੀਆਂ ਜੀ ਕਰਦਾ ਹੈ ਕਰਾਮਾਤਾਂ ਦੇਖੀ ਜਾਣ। ਇਹ ਸੁਣ ਕੇ ਰਾਮ ਰਾਏ ਜੀ ਬੋਲੇ, ਕਰਾਮਾਤਾਂ ਦੇਣ ਲਈ ਵੱਡਾ ਭਰਾ ਤੇ ਉਂਝ ਸਭ ਵਡਿਆਈ ਬਰਕਤਾਂ ਸਾਂਭਣ ਨੂੰ ਆਪ। ਜੇਕਰ ਪਾਤਸ਼ਾਹ ਨਾਲ ਮੇਲ ਨਹੀਂ ਸੀ ਕਰਨਾ ਤਾਂ ਦਿੱਲੀ ਹੀ ਕਾਹਨੂੰ ਆਉਣਾ ਸੀ? ਜ਼ਰੂਰ ਪਾਤਸ਼ਾਹ ਨਾਲ ਮੇਲ ਕਰਨਾ ਬਣੇਗਾ ਤੇ ਕਰਾਮਾਤਾਂ ਵੀ ਦੱਸਣੀਆਂ ਪੈਣਗੀਆਂ। ਪਾਤਸ਼ਾਹ ਨੇ ਕਿਹਾ, ਸ਼੍ਰੀ ਰਾਮ ਰਾਏ ਜੀ, ਜਿਸ ਤਰ੍ਹਾਂ ਉਹ ਖੁਸ਼ ਹਨ ਅਸੀਂ ਵੀ ਖੁਸ਼ ਹਾਂ। ਉਹ ਜਾਣੇ ਅਸੀਂ ਨਹੀਂ ਸਾਹਮਣੇ ਹੁੰਦੇ। ਉਹਨਾਂ ਆਉਂਦਿਆਂ ਹੀ ਦਿੱਲੀ ਦੇਸ਼ ਵਿੱਚ ਬੜੀ ਮਿਹਰ ਕੀਤੀ ਹੈ, ਜੋ ਸਭ ਪਰਜਾ ਦੇ ਦੁੱਖ ਦੂਰ ਕਰ ਦਿੱਤੇ ਹਨ। ਰਾਮ ਰਾਏ ਜੀ ਬੋਲੇ, ਅਸਾਂ ਨਹੀਂ ਸੀ ਬਿਮਾਰੀ ਹਟਾਈ? ਪਾਤਸ਼ਾਹ ਨੇ ਕਿਹਾ, ਹਾਂ, ਆਪ ਦੀ ਵੀ ਮਿਹਰ ਹੈ। ਅੱਛਾ, ਤੁਸੀਂ ਹੀ ਸਾਡੇ ਪਾਸ ਪਾਸ ਹੀ ਹੋ, ਬਾਕੀ ਹੋਰ ਪਰਜਾ ਨੂੰ ਸੁੱਖ ਦੇਈ ਰੱਖਣ। ਰਾਮ ਰਾਏ ਜੀ ਨੇ ਕਿਹਾ, ਇਹ ਤਾਂ ਕੰਮ ਨਾ ਸੌਰਿਆ, ਪਾਤਸ਼ਾਹ ਨੇ ਵੀ ਨਰਮੀ ਵਿੱਚ ਆ ਗਿਆ ਹੈ, ਹੁਣ ਮੈਂ ਹੀ ਆਪਣਾ ਜ਼ੋਰ ਲਗਾਵਾਂ। ਰਾਮ ਰਾਏ ਜੀ ਬੋਲੇ, ਉਸਨੇ ਗੁਰਗੱਦੀ ਕੀ ਭੋਗਣੀ ਹੈ? ਸੀਤਲਾ ਦੇ ਖਾਜ ਨੇ ਥੋੜੇ ਦਿਨਾਂ ਤੱਕ ਹੀ ਸੀਤਲਾ ਨਾਲ ਪ੍ਰਾਣ ਦੇ ਦੇਣੇ ਹਨ। ਇਹ ਸੁਣ ਕੇ ਸਭ ਕੰਬ ਉੱਠੇ। ਪਾਤਸ਼ਾਹ ਬੋਲਿਆ, ਤੁਹਾਡੀ ਦੋਨਾਂ ਭਰਾਵਾਂ ਦੀ ਜ਼ੁਬਾਨ ਤਲਵਾਰ ਹੈ। ਹੁਣ ਪਤਾ ਨਹੀਂ ਤੁਹਾਡਾ ਸਰਾਪ ਸੁਣ ਕੇ ਉਹ ਕੀ ਕਹਿ ਦੇਣ। ਇਹ ਗੱਲ ਚਾਹੀਦੀ ਨਹੀਂ ਸੀ, ਆਪ ਨੇ ਬਹੁਤ ਬੁਰਾ ਕੀਤਾ ਹੈ। ਰਾਜਾ ਜੈ ਸਿੰਘ ਸੁਣ ਕੇ ਚੁੱਪ ਦਾ ਚੁੱਪ ਕਰ ਗਿਆ। ਪਾਤਸ਼ਾਹ ਨੇ ਰਾਜਾ ਨੂੰ ਹੁਕਮ ਦਿੱਤਾ, ਸਾਡੀ ਸਾਡੇ ਵੱਲੋਂ ਪੰਜ ਹਜ਼ਾਰ ਰੁਪਇਆ ਰੋਜ਼ਾਨਾ ਗੁਰੂ ਜੀ ਦੇ ਲੰਗਰ ਵਾਸਤੇ ਪਹੁੰਚਾ ਦਿਆ ਕਰੋ ਅਰ ਰੋਜ਼ ਸਾਡੇ ਵੱਲੋਂ ਜਾ ਕੇ ਸਲਾਮ ਕਰਨੀ। ਰਾਜਾ ਜੈ ਸਿੰਘ ਨੇ ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾਈ ਤੇ ਗੁਰੂ ਜੀ ਨੇ ਰਾਮ ਰਾਏ ਜੀ ਨੂੰ ਸਰਾਪ ਦੇਣਾ। ਪਿਛਲੇ ਪਹਿਰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਦੀਵਾਨ ਸਜਿਆ ਹੋਇਆ ਸੀ। ਦਿੱਲੀ ਦੀਆਂ ਸੰਗਤਾਂ ਦਰਸ਼ਨ ਨੂੰ ਆ ਜਾ ਰਹੀਆਂ ਸਨ। ਗੁਰੂ ਜੀ ਦਾ ਲੰਗਰ ਅਤੁੱਟ ਚੱਲ ਰਿਹਾ ਸੀ। ਦੀਵਾਨ ਬੜਾ ਭਾਰੀ ਲੱਗਾ ਹੋਇਆ ਤਾਂ ਰਾਜਾ ਜੈ ਸਿੰਘ ਨੇ ਆਣ ਕੇ ਸਤਿਗੁਰਾਂ ਅੱਗੇ ਮੱਥਾ ਟੇਕਿਆ। ਗੁਰੂ ਜੀ ਨੇ ਰਾਜਾ ਜੀ ਨੂੰ ਪਾਸ ਬਿਠਾ ਲਿਆ, ਸਭ ਹਾਲ ਪੁੱਛਿਆ। ਰਾਜਾ ਨੇ ਦੱਸਿਆ ਕਿ ਪਾਤਸ਼ਾਹ ਨੇ ਜਿੱਦ ਨਹੀਂ ਕੀਤੀ। ਉਹ ਕਹਿੰਦੇ ਹਨ, ਜਿਸ ਤਰ੍ਹਾਂ ਗੁਰੂ ਜੀ ਖੁਸ਼ ਹਨ ਅਸੀਂ ਵੀ ਖੁਸ਼ ਹਾਂ। ਗੁਰੂ ਜੀ ਬੋਲੇ, ਸਾਡੇ ਭਰਾ ਜੀ ਨੇ ਕੀ ਬਚਨ ਬੋਲਿਆ ਹੈ? ਰਾਜਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਆਪ ਅੰਤਰਜਾਮੀ ਹੋ, ਮੈਂ ਮੂੰਹੋਂ ਨਹੀਂ ਕਹਿ ਸਕਦਾ। ਗੁਰੂ ਜੀ ਕਹਿਣ ਲੱਗੇ, ਨਹੀਂ, ਤਦ ਵੀ ਸੁਣਾਓ। ਰਾਜਾ ਨੇ ਕਿਹਾ, ਮਹਾਰਾਜ, ਉਹਨਾਂ ਨੇ ਕਿਹਾ ਹੈ ਕਿ ਸੀਤਲਾ ਦੇ ਖਾਜ ਨੇ ਨੇ ਕੀ ਗੁਰੂ ਗੱਦੀ ਭੋਗਣੀ ਹੈ, ਥੋੜ੍ਹੇ ਦਿਨਾਂ ਵਿੱਚ ਹੀ ਸੀਤਲਾ ਦਾ ਖਾਜ ਹੋ ਜਾਣਾ ਹੈ। ਗੁਰੂ ਜੀ ਬੋਲੇ, ਜੋ ਕਰਤਾਰ ਦਾ ਹੁਕਮ ਹੈ ਉਸ ਵਿੱਚ ਅਸੀਂ ਰਾਜ਼ੀ ਹਾਂ, ਅਸੀਂ ਆਏ ਵੀ ਇਸੇ ਵਾਸਤੇ ਹੀ ਹਾਂ। ਅੱਛਾ, ਅੱਗੇ ਤੋਂ ਰਾਮ ਰਾਏ ਦੀ ਜ਼ੁਬਾਨ ਬੰਦ, ਕਿਸੇ ਨੂੰ ਦਿੱਤਾ ਹੋਇਆ ਰਾਮ ਰਾਏ ਦਾ ਵਰ ਸਰਾਪ ਨਹੀਂ ਲੱਗੇਗਾ, ਨਾ ਹੀ ਰਾਮ ਰਾਏ ਦੇ ਘਰ ਔਲਾਦ ਹੋਵੇਗੀ। ਰਾਮ ਰਾਏ ਦੀ ਦੇਹ ਜਿੰਦਾ ਜਲੇਗੀ ਤੇ ਭੌਰ ਅਵਗਤ ਫਿਰੇਗਾ। ਇਹ ਸਰਾਪ ਸਾਰੀ ਸੰਗਤ ਨੇ ਸੁਣਿਆ। ਸੰਗਤ ਨੂੰ ਇਹ ਡਰ ਲੱਥ ਗਿਆ ਕਿ ਹੁਣ ਰਾਮ ਰਾਏ ਦਾ ਵਰ ਸਰਾਪ ਨਹੀਂ ਲੱਗੇਗਾ। ਪਾਤਸ਼ਾਹ ਨੇ ਤੇ ਰਾਮ ਰਾਏ ਨੂੰ ਖਬਰ ਹੋਣੀ। ਅਗਲੇ ਭਲਕ ਰਾਜਾ ਜੈ ਸਿੰਘ ਪਾਤਸ਼ਾਹ ਦੀ ਕਚਹਿਰੀ ਵਿੱਚ ਪੁੱਜਾ, ਉਵੇਂ ਰਾਮ ਰਾਏ ਜੀ ਵੀ ਆ ਗਏ। ਪਾਤਸ਼ਾਹ ਨੇ ਰਾਜਾ ਪਾਸੋਂ ਗੁਰੂ ਜੀ ਦਾ ਪ੍ਰਸੰਗ ਪੁੱਛਿਆ। ਰਾਜਾ ਨੇ ਸਭ ਹਾਲ ਦੱਸਿਆ। ਰਾਮ ਰਾਏ ਜੀ ਨੂੰ ਤਿੰਨੇ ਸਰਾਪ ਵੀ ਸੁਣਾਏ। ਰਾਮ ਰਾਏ ਜੀ ਕੰਬ ਉੱਠੇ। ਪਾਤਸ਼ਾਹ ਨੇ ਕਿਹਾ, ਦੱਸੋ ਖਾਂ ਰਾਮ ਰਾਏ ਜੀ, ਕੀ ਫਾਇਦਾ ਨਿਕਲਿਆ ਹੈ? ਤਿੰਨੇ ਸਰਾਪ ਤੁਹਾਡੇ ਲਈ ਬਹੁਤ ਸਖਤ ਹਨ। ਆਏ ਗਏ ਅਹਿਲਕਾਰਾਂ, ਮੁੰਸ਼ੀਆਂ, ਮੁਸੱਦੀਆਂ ਆਦਿਕਾਂ ਦੀ ਜ਼ੁਬਾਨੀ ਸਾਰਾ ਦਿਨ ਗੁਰੂ ਜੀ ਦੀ ਬਹੁਤ ਤਾਰੀਫ ਹੁੰਦੀ ਰਹੀ, ਜਿਸ ਨੂੰ ਸੁਣ ਸੁਣ ਕੇ ਰਾਮ ਰਾਏ ਜੀ ਅੰਦਰੋਂ ਅੰਦਰ ਖਿਝਦੇ ਰਹੇ। ਪਾਤਸ਼ਾਹ ਨੇ ਸ਼ਹਿਜ਼ਾਦੇ ਨੂੰ ਗੁਰੂ ਜੀ ਪਾਸ ਭੇਜਣਾ। ਅਗਲੇ ਭਲਕ ਪਾਤਸ਼ਾਹ ਨੇ ਰਾਜਾ ਜੈ ਸਿੰਘ ਨੂੰ ਕਿਹਾ ਕਿ ਕਿਸੇ ਤਰ੍ਹਾਂ ਤੁਸੀਂ ਅਰਜ਼ਾਂ ਕਰਕੇ ਗੁਰੂ ਜੀ ਨੂੰ ਮਨਾਓ ਜੋ ਸਾਨੂੰ ਦਰਸ਼ਨ ਦੇਣ। ਜੇਕਰ ਉਹ ਇੱਥੇ ਨਹੀਂ ਆਉਣਾ ਚਾਹੁੰਦੇ ਤਾਂ ਅਸੀਂ ਉਹਨਾਂ ਦੇ ਪਾਸ ਚੱਲਦੇ ਹਾਂ। ਇਤਨੇ ਨੂੰ ਸ਼ਹਿਜ਼ਾਦਾ ਆ ਗਿਆ। ਪਾਤਸ਼ਾਹ ਨੇ ਸ਼ਹਿਜ਼ਾਦਾ ਜੀ ਨੂੰ ਕਿਹਾ, ਤੁਸੀਂ ਰਾਜਾ ਜੀ ਨਾਲ ਜਾਓ ਤੇ ਭੇਟਾ ਦੇ ਕੇ ਅਰਜ਼ ਕਰੋ। ਰਾਜਾ ਜੀ ਸ਼ਹਿਜ਼ਾ ਸ਼ਹਿਜ਼ਾਦਾ ਜੀ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਆਏ। ਸ਼ਹਿਜ਼ਾਦਾ ਜੀ ਨੇ ਭੇਟਾ ਰੱਖ ਕੇ ਸਲਾਮ ਕੀਤੀ। ਗੁਰੂ ਜੀ ਨੇ ਕਨਾਤ ਤਾਨੀ ਹੋਈ ਸੀ, ਸੇਵਾਦਾਰ ਚੌਰ ਕਰ ਰਿਹਾ ਸੀ। ਸ਼ਹਿਜ਼ਾਦਾ ਦੇਖ ਕੇ ਬੜਾ ਖੁਸ਼ ਹੋਇਆ, ਪਿਤਾ ਜੀ ਵੱਲੋਂ ਅਰਜ਼ ਕੀਤੀ। ਗੁਰੂ ਜੀ ਨੇ ਕਿਹਾ, ਅਸੀਂ ਕਿੰਨੀ ਵਾਰ ਕਹਿ ਚੁੱਕੇ ਹੋਏ ਹਾਂ ਕਿ ਅਸਾਂ ਪਾਤਸ਼ਾਹ ਨੂੰ ਦਰਸ਼ਨ ਨਹੀਂ ਦੇਣਾ ਤੇ ਫਿਰ ਤੁਸੀਂ ਜਿੱਦ ਨਾ ਕਰੋ। ਸ਼ਹਿਜ਼ਾਦੇ ਨੇ ਅਰਜ਼ ਕੀਤੀ, ਜੇਕਰ ਤੁਸਾਂ ਦਰਸ਼ਨ ਨਹੀਂ ਦੇਣਾ ਤਾਂ ਆਪਣੇ ਮੂੰਹੋਂ ਕੋਈ ਸ਼ਬਦ ਫਾਰਸੀ ਬੋਲੀ ਵਿੱਚ ਲਿਖ ਕੇ ਦੇ ਦਿਓ, ਮੇਰਾ ਬਾਪ ਕਹਿੰਦਾ ਸੀ। ਗੁਰੂ ਜੀ ਨੇ ਫਾਰਸੀ ਵਿੱਚ ਸ਼ਬਦ ਲਿਖਿਆ। ਕਿਆ ਖਾਧੇ ਕਿਆ ਪੈਦੇ ਹੋਏ, ਜਾਮਨ ਨਾਹੀ ਸਾਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮੀਠਾ, ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਸੇਜ ਸਖਾਲੀ, ਕੀਜੈ ਭੋਗ ਵਿਲਾਸ। ਕਿਆ ਲਸਕਰ ਕਿਆ ਨੇਮ ਖਵਾਸੀ, ਆਵੈ ਮਹਿਲੀ ਵਾਸ। ਨਾਨਕ ਸਾਚੇ ਨਾਉ ਬਿਨ ਖੱਬੇ ਢੋਲ ਵਿਨਾਸ਼। ਸ਼ਹਿਜ਼ਾਦਾ ਸ਼ਬਦ ਲਿਖਵਾ ਕੇ ਪਾਤਸ਼ਾਹ ਪਾਸ ਆਇਆ।
ਪਾਤਸ਼ਾਹ ਨੇ ਲੈ ਕੇ ਪੜ੍ਹਿਆ, ਪਾਤਸ਼ਾਹ ਬੜਾ ਖੁਸ਼ ਹੋਇਆ। ਫਿਰ ਪਾਤਸ਼ਾਹ ਨੇ ਰਾਜਾ ਜੈ ਸਿੰਘ ਨੂੰ ਆਖਿਆ, ਅੱਛਾ, ਤੁਸੀਂ ਵੀ ਗੁਰੂ ਜੀ ਨੂੰ ਕਿਸੇ ਤਰ੍ਹਾਂ ਪਰਖੋ। ਰਾਜਾ ਜੀ ਨੇ ਕਿਹਾ, ਬਹੁਤ ਅੱਛਾ। ਰਾਜਾ ਜੈ ਸਿੰਘ ਦੀ ਰਾਣੀ ਨੇ ਗੁਰੂ ਜੀ ਦੀ ਪਰਖ ਕਰਨੀ। ਰਾਤ ਨੂੰ ਰਾਜਾ ਜੈ ਸਿੰਘ ਤੇ ਉਸ ਦੀ ਰਾਣੀ ਬੈਠੇ ਤਾਂ ਰਾਜਾ ਨੇ ਪਰਖ ਕਰਨ ਦੀ ਗੱਲ ਤੋਰੀ। ਰਾਣੀ ਨੇ ਕਿਹਾ, ਮਹਾਰਾਜ, ਗੁਰੂ ਜੀ ਦੇ ਮਹਿਲਾਂ ਵਿੱਚ ਚਰਨ ਪਵਾਓ, ਮੈਂ ਪਰਖ ਕਰਾਂਗੀ। ਦਿਨ ਚੜ੍ਹਦਿਆਂ ਹੀ ਰਾਣੀ ਨੇ ਗੁਰੂ ਜੀ ਵਾਸਤੇ ਭੋਜਨ ਤਿਆਰ ਕਰਵਾਈ। ਸਭ ਗੋਲੀਆਂ ਨੂੰ ਰਾਣੀਆਂ ਵਾਲੇ ਕੱਪੜੇ ਪਵਾ ਦਿੱਤੇ। ਆਪ ਮੈਲੇ ਕੁਚੈਲੇ ਕੱਪੜੇ ਪਹਿਨ ਕੇ ਤੀਸਰੇ ਅੰਦਰ ਕੋਠੜੀ ਦੀ ਨੁੱਕਰ ਵਿੱਚ ਜਾ ਬੈਠੀ। ਮਨ ਵਿੱਚ ਪੱਕਾ ਕਰ ਲਿਆ, ਜੋ ਗੁਰੂ ਜੀ ਅੰਤਰਜਾਮੀ ਹਨ ਤਾਂ ਮੇਰੇ ਪਾਸ ਪਹੁੰਚ ਜਾਣਗੇ। ਸਵੇਰੇ ਹੀ ਗੁਰੂ ਜੀ ਰਾਣੀ ਦੀ ਰਚਨਾ ਜਾਣ ਕੇ ਇਕੱਲੇ ਹੋ ਬੈਠੇ। ਬਾਹਰ ਪੜਦਾ ਕਰ ਲਿਆ। ਜਦ ਦੁਪਹਿਰ ਹੋਣ ਲੱਗੀ, ਰਾਜਾ ਦੇ ਘਰ ਸਭ ਪ੍ਰਸ਼ਾਦਾ ਤਿਆਰ ਹੋ ਗਿਆ ਤਾਂ ਰਾਜਾ ਗੁਰੂ ਜੀ ਦੇ ਡੇਰੇ ਆਇਆ। ਕੱਲਾ ਹੀ ਅੰਦਰ ਲੰਘ ਗਿਆ। ਅੱਗੇ ਸਿੱਖ ਰਾਜਾ ਜੀ ਨੂੰ ਦੇਖ ਕੇ ਉੱਠ ਖੜੇ ਹੋਏ। ਰਾਜਾ ਨੇ ਪੁੱਛਿਆ, ਗੁਰੂ ਜੀ ਕਿੱਥੇ ਹਨ? ਸਿੱਖਾਂ ਨੇ ਕਿਹਾ, ਉਸ ਪਿਛਲੇ ਅੰਦਰ ਸਵੇਰ ਦੇ ਹੀ ਗਏ ਹੋਏ ਹਨ, ਮਗਰ ਬਿਨਾਂ ਕਹੇ ਤੋਂ ਅੰਦਰ ਨਾ ਜਾਣਾ। ਰਾਜਾ ਨੇ ਬਾਹਰ ਬੈਠ ਕੇ ਗੁਰੂ ਜੀ ਅੱਗੇ ਬਹੁਤ ਬੇਨਤੀ ਤੇ ਮਿੰਨਤਾਂ ਕੀਤੀਆਂ। ਗੁਰੂ ਜੀ ਨੇ ਪ੍ਰਸੰਨ ਹੋ ਕੇ ਅੰਦਰ ਸੱਦਿਆ। ਰਾਜਾ ਨੇ ਆਪਣੇ ਘਰ ਚਰਨ ਪਾਉਣ ਵਾਸਤੇ ਬੇਨਤੀ ਕੀਤੀ। ਗੁਰੂ ਜੀ ਬੋਲੇ, ਰਾਜਾ ਜੀ, ਤੁਸੀਂ ਪਾਤਸ਼ਾਹ ਦੇ ਆਖੇ ਲੱਗ ਕੇ ਸਾਡੀ ਪਰਖ ਕਰਨ ਲੱਗੇ ਹੋ। ਪਰਖ ਕਰਨੀ ਠੀਕ ਨਹੀਂ ਹੁੰਦੀ। ਅੱਛਾ ਚਲੋ, ਅਸੀਂ ਚੱਲਦੇ ਹਾਂ। ਗੁਰੂ ਜੀ ਸਭ ਸਿੱਖਾਂ ਨੂੰ ਉੱਥੇ ਹੀ ਰੋਕ ਕੇ ਇਕੱਲੇ ਤੁਰ ਪਏ। ਮਗਰ ਮਗਰ ਰਾਜਾ ਜੈ ਸਿੰਘ ਹੱਥ ਜੋੜੀ ਤੁਰ ਪਿਆ। ਰਾਜਾ ਜੀ ਦੀ ਮਹਿਲੀ ਪਹੁੰਚ ਕੇ ਗੁਰੂ ਜੀ ਨੇ ਦੇਖਿਆ ਕਿ ਕਈ ਰਾਣੀਆਂ ਬੈਠੀਆਂ ਹਨ। ਗੁਰੂ ਜੀ ਸਭਨਾਂ ਦੇ ਸਿਰ ਤੇ ਆਪਣੀ ਛੜੀ ਰੱਖ ਰੱਖ ਕੇ ਕਹਿੰਦੇ ਗਏ, ਇਹ ਵੀ ਦਾਸੀ, ਇਹ ਵੀ ਗੋਲੀ। ਸਭ ਤੋਂ ਲੰਘ ਕੇ ਤੀਸਰੇ ਅੰਦਰ ਪਹੁੰਚੇ। ਰਾਜਾ ਜੀ ਵੀ ਮਗਰ ਮਗਰ ਸਨ। ਨੁੱਕਰ ਵਿੱਚ ਬੈਠੀ ਹੋਈ ਰਾਣੀ ਦੇ ਸਿਰ ਤੇ ਸੋਟੀ ਰੱਖ ਕੇ ਕਹਿਣ ਲੱਗੇ, ਗੁਰੂ ਘਰ ਦੀ ਪਰਖ ਕਰਨੀ ਉਚਿਤ ਨਹੀਂ, ਇਸ ਤੋਂ ਬੁਰਾ ਨਤੀਜਾ ਮਿਲੇਗਾ। ਇਸ ਤਰ੍ਹਾਂ ਲੁਕ ਕੇ ਨਾ ਬੈਠੋ, ਗੁਰੂ ਘਰ ਨਾਲ ਹੀ ਧੋਖਾ। ਇਹ ਸੁਣ ਕੇ ਰਾਣੀ ਨੇ ਗੁਰੂ ਜੀ ਦੇ ਚਰਨਾਂ ਤੇ ਸਿੱਖ ਸਿਰ ਰੱਖ ਦਿੱਤਾ। ਰਾਜਾ ਨੇ ਕੰਬਦਿਆਂ ਹੋਇਆਂ ਪੱਗ ਲਾਹ ਕੇ ਗੁਰੂ ਜੀ ਦੇ ਚਰਨਾਂ ਤੇ ਧਰ ਦਿੱਤੀ। ਬੇਨਤੀਆਂ ਕੀਤੀਆਂ, ਸਾਡੇ ਅਪਰਾਧ ਨੂੰ ਖਿਮਾ ਕਰੋ, ਅਸੀਂ ਸਦਾ ਹੀ ਭੁੱਲਣਹਾਰ ਹਾਂ। ਫਿਰ ਗੁਰੂ ਜੀ ਨੂੰ ਬਾਹਰ ਲਿਆ ਕੇ ਚੌਂਕੀ ਤੇ ਬਿਠਾਇਆ। ਸ਼ਰਾਪ ਬਖਸ਼ਣ ਵਾਸਤੇ ਬਹੁਤ ਤਰਲੇ ਕੀਤੇ। ਗੁਰੂ ਜੀ ਨੂੰ ਪ੍ਰਸੰਨ ਕੀਤਾ। ਗੁਰੂ ਜੀ ਦੇ ਚਰਨ ਧੋ ਕੇ ਰਾਜਾ ਰਾਣੀ ਨੇ ਚਰਨਾਮ੍ਰਿਤ ਲਿਆ ਤੇ ਕੁਝ ਸ਼ਰਾਪ ਬਖਸ਼ਵਾਇਆ। ਜਥਾ ਭਾਵਨਾ ਪ੍ਰੇਮ ਪੂਰਵਕ ਪ੍ਰਸ਼ਾਦ ਛਕਿਆ।
ਜਵਾਹਰਾਤ ਦਾ ਥਾਲ ਗੁਰੂ ਜੀ ਦੇ ਚਰਨਾਂ ਅੱਗੇ ਰੱਖਿਆ। ਗੁਰੂ ਜੀ ਨੇ ਹੱਥ ਲਾ ਕੇ ਕਿਹਾ, ਸਾਨੂੰ ਪ੍ਰਵਾਨ ਹੈ, ਇਸ ਨੂੰ ਚੁੱਕ ਲਓ। ਗੁਰੂ ਜੀ ਵਰ ਦਿੱਤੇ, ਰਾਜਾ ਪ੍ਰਸੰਨ ਹੋ ਗਿਆ। ਫਿਰ ਗੁਰੂ ਜੀ ਡੇਰੇ ਆ ਗਏ। ਹੁਕਮ ਦਿੱਤਾ ਕਿ ਇਸ ਜਗ੍ਹਾ ਤੋਂ ਕੂਚ ਕਰੋ, ਜਮਨਾ ਦੇ ਕਿਨਾਰੇ ਡੇਰਾ ਕਰਨਾ ਹੈ। ਉਸੇ ਵੇਲੇ ਪਾਲਕੀ ਵਿੱਚ ਬੈਠ ਕੇ ਗੁਰੂ ਜਮਨਾ ਦੇ ਕਿਨਾਰੇ ਪਹੁੰਚੇ। ਸੁੰਦਰ ਜਗ੍ਹਾ ਦੇਖ ਕੇ ਉੱਤਰ ਬੈਠੇ ਤੇ ਆਪਣੇ ਡੇਰੇ ਨੂੰ ਲਿਆਉਣ ਦਾ ਹੁਕਮ ਦਿੱਤਾ। ਮਾਤਾ ਜੀ ਤੇ ਸਭ ਸਮਾਜ ਉੱਥੇ ਪਹੁੰਚਾ। ਕਨਾਤਾਂ, ਤੰਬੂ, ਸਾਇਬਾਨ ਲਗਾਏ ਗਏ। ਗੁਰੂ ਜੀ ਨੇ ਕੀਰਤਨ ਕਰਾਉਣਾ ਸ਼ੁਰੂ ਕੀਤਾ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।